ਦੇ ਰਿਪੋਰਟਸ ਦੇ ਅੰਦਰ ਉਹ ਹੀ ਆਲਸੋ ਪਿੱਕਡ ਅ ਜਨਰਲ ਸਰਜੀਕਲ ਪਰਸਨਸ। ਫਿਰ ਸੋਟਾਈ ਜੀ ਜੀ ਲੈ ਲੈ ਤੇ ਪਾਰਟਮੈਂਟ ਵਿੱਚ ਕੋਈ ਵੀ ਜੀ ਨੇ ਉਸਾਰੇ ਡਾਕਟਰ ਸਟਾਫ ਇੱਧਰ ਸੀ ਆਪਰੇਟ ਕਰਦੇ ਹੋਏ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ ਵੈਂਟੀਲੇਟਰ ਵੀ ਬੰਦ ਹੋ ਚੁੱਕਿਆ ਤੇ ਲਾਈਟ ਗਈ ਹੋਈ ਹੈ। ਤਸੋ ਕੀ ઓਪਰੇਟ ਕਰਦਾ ਕਰੇਗਾ ਤੇ ਪੇਸ਼ੈਂਟ ਦੀ ਜਾਨ ਨੂੰ ਕੁਛ ਹੁੰਦਾ ਹੋਵੇ ਤੇ ਜ਼ਿੰਮੇਵਾਰ ਕੌਣ ਹੋਣਗੇ ਡਾਕਟਰ ਹੋਣਗੇ ਕਿ ਜਿਹੜਾ ਇਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ ਸਾਰੇ ਸਟਾਫ ਨਹੀਂ ਖੜਾ ਪਿਆ ਬੈਂਟੀ ਬੰਦ ਹੋ ਚੁੱਕਿਆ ਪੇਸ਼ੈਂਟ ਇੰਟਿਊਬੇਟਡ ਹੈ ਪੇਸ਼ੈਂਟ ਦੀ ਸਰਜਰੀ ਚੱਲਦੀ ਵੀ ਤੇ ਲਾਈਟ ਨਹੀਂ ਹੈਗੀ ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ ਉੱਥੇ ਲਾਈਟ ਨਹੀਂ ਹੈ ਇਹ ਹਾਲ ਹੈ ਮੈਂ ਡਾਕਟਰ ਬਲਵੀਰ ਸਿੰਘ ਸੇਤ ਮੰਤਰੀ ਪੰਜਾਬ ਇੱਕ ਹੁਣੇ ਥੋੜੀ ਜਿਹਾ ਮੈਂ ਵੀਡੀਓ ਦੇਖਿਆ ਜੀ ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰਦੇ ਸੀ ਤੇ ਲਾਈਟ ਚਲੀ ਗਈ ਸੀ ਲਾਈਟ ਟ੍ਰਿਪ ਪਰ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ ਯੂਪੀਐਸ ਵੀ ਕੰਮ ਕਰ ਰਿਹਾ ਸੀ ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ ਆਪਰੇਸ਼ਨ ਬਿਲਕੁਲ ਠੀਕ ਹੋਇਆ ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਆ ਮੈਡੀਕਲ ਸੁਪਰਡੈਂਡ ਦੇ ਨਾਲ ਗੱਲ ਹੋਈ ਆ ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ ਹਾਂ ਉੱਥੇ ਇੱਕ ਜੰਗ ਡਾਕਟਰ ਸੀਗਾ ਜੂਨੀਅਰ ਡਾਕਟਰ ਸੀਗਾ ਜਿਹੜਾ ਉਸ ਲਈ ਘਬਰਾ ਗਿਆ ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ ਇਹਦਾ ਕੀ ਅਰੇਂਜਮੈਂਟ ਕਰਨਾ ਹੈ ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ ਤੇ ਕੋਈ ਗੱਲ ਨਹੀਂ ਜੀ ਜਿਹੜੇ ਬੱਚੇ ਆ ਘਰ ਆ ਕੇ ਕਿਵੜੀ ਗਲਤ ਗੱਲ ਕਰਦੇ ਆ ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਆ ਨਹੀਂ ਹੋਣਾ ਚਾਹੀਦਾ ਇਹ ਵੀ ਕੋਈ ਡਿਸਪਲਨ ਵਾਲੀ ਗੱਲ ਨਹੀਂ ਹੈ ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨ ਅਰਜਿੰਦਰਾ ਹਸਪਤਾਲ ਵਾਸਤੇ ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਜਿ세 ਅਸੀਂ ਦੋ